ਭਾਜੀ, ਆਪਣਾ ਨਾਮ?
ਰੋਡ ਤੋਂ ਪਿੱਛੇ।
ਮੈਂ ਹਰਭਜਨ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਸਰ, ਜਿਹੜੀ ਮੋਟਰਸਾਈਕਲ ਰੈਲੀ ਕੱਢੀ ਹੈ, ਕਿੰਨਾ ਮੋਟਰਸਾਈਕਲ ਹੈ ਤੇ ਕਿੱਧਰ ਕਿੱਧਰ ਜਾਣਾ ਤੇ ਕਿਸ ਕਾਰਨ?
ਇੱਥੇ ਵੇਖੋ, ਅੱਜ ਬਹੁਤ ਗਿਣਤੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਅੱਜ ਇੱਥੇ ਮੋਟਰਸਾਈਕਲ ਜਿਹੜੀ ਗਿਣਤੀ ਤੋਂ ਬਾਹਰ ਚਲੇ ਗਿਆ, ਸਾਡੀ ਗਿਣਤੀ ਤੋਂ ਕਿਤੇ ਬਾਹਰ ਮੋਟਰਸਾਈਕਲ ਚਲੇ ਗਏ ਆ। ਤੇ ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੋ ਜਗ੍ਹਾ ਜਿਹੜਾ ਇਹ ਮੋਟਰਸਾਈਕਲ ਮਾਰਚ ਹੋ ਰਿਹਾ ਤੇ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ। ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਜਿਹਦੇ ਤਹਿਤ 65,000 ਕਿੱਲਾ ਜ਼ਮੀਨ ਜਿਹੜੀ ਜ਼ਰਖੇਜ਼ ਧਰਤੀ, ਬਹੁ ਫਸਲੀ ਜ਼ਮੀਨ ਜਿਹੜੀ ਆ, ਲੋਕਾਂ ਕੋਲੋਂ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸੋ ਬਿਲਕੁਲ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ, ਇੱਕ ਵੀ ਇੰਚ ਜ਼ਮੀਨ ਜਿਹੜੀ ਆ ਦੇਣੀ ਨਹੀਂ ਅਸੀਂ। ਇਹਦੇ ਵਾਸਤੇ ਸਾਨੂੰ ਇਹ ਸੰਘਰਸ਼ ਤੇ ਕੀ ਹੋਰ ਤਿੱਖੇ ਕਰਾਂਗੇ, ਪਰ ਜੇ ਕਿਤੇ ਸਿਰ ਵੀ ਦੇਣੇ ਪਏ ਦੇਵਾਂਗੇ। ਪਹਿਲਾਂ ਹੀ ਸਾਡੀ ਜੋ ਭਾਰਤਮਾਲਾ ਤਹਿਤ ਬਹੁਤ ਵੱਡੀ ਹਿੱਸਾ ਜ਼ਮੀਨ ਦਾ ਜਿਹੜਾ ਵਾ, ਬਹੁ ਫਸਲੀ ਜ਼ਮੀਨ ਜਿਹੜੀ ਆ ਸਾਡੀ ਭਾਰਤਮਾਲਾ ਤਹਿਤ ਚਲ ਗਈ ਆ। ਹੁਣ ਇਹ 65,000 ਤੋਂ ਉੱਪਰ ਜ਼ਮੀਨ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ ਚਲ ਗਈ ਆ। ਪਹਿਲਾਂ ਕੱਟੀਆਂ ਕਲੋਨੀਆਂ ਜਿਹੜੀਆਂ ਅੱਜ ਤੱਕ 2008-9 ਤੋਂ ਉਹ ਵੀ ਖਾਲੀ ਪਈਆਂ। ਕਿਹੜੀ ਦੁਨੀਆ ਵਸਾਉਣੀ ਹੈ ਇੱਥੇ, ਸਾਨੂੰ ਦੱਸੇ ਤੇ ਕੋਈ। ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਕਿਹਨਾਂ ਨੂੰ ਵਸਾਉਣਾ ਚਾਹੁੰਦਾ ਵਾ ਇੱਥੇ? ਕੀ ਬਿਹਾਰ ਬੰਗਾਲ ਦੇ ਲੋਕ ਵਸਾਉਣਾ ਚਾਹੁੰਦਾ ਇੱਥੇ? ਪੰਜਾਬ ਦੇ ਲੋਕ, ਪੰਜਾਬ ਦੇ ਪਿੰਡ ਖਾਲੀ ਪਏ ਆ, ਪੰਜਾਬ ਦੀਆਂ ਕਲੋਨੀਆਂ ਖਾਲੀ ਪਈਆਂ ਵਾ ਪਹਿਲਾਂ ਹੀ। ਕਿੱਥੇ ਆ ਇਹ ਲੋਕ ਰਹਿਣ ਵਾਲੇ, ਕਿੱਥੇ ਆ? ਸੋ ਇਹ ਕਲੋਨੀਆਂ ਬਣਾ ਕੇ ਕਿਹਨੂੰ ਦੇਣੀਆਂ, ਸਾਨੂੰ ਦੱਸੇ। ਸਾਡੇ ਨਾਲ ਖੁੱਲ੍ਹੀ ਡਿਬੇਟ ਆਣ ਕੇ ਕਰੇ। ਜੇ ਅਸੀਂ ਝੂਠੇ ਸਾਬਤ ਹੋਏ ਤੇ ਜ਼ਮੀਨਾਂ ਇੰਜ ਛੱਡ ਦਿਆਂਗੇ, ਨਹੀਂ ਤੇ ਇਹ ਜਿਹੜੀ ਆਪਣਾ ਅਸਤੀਫਾ ਦੇਵੇ।
ਕਿੱਥੋਂ ਤੱਕ ਜਾਣੀ ਤੇ ਕਿੰਨੇ ਪਿੰਡਾਂ 'ਚ?
ਇਹ ਵੇਖੋ, ਵੱਖ-ਵੱਖ ਪਿੰਡਾਂ ਤੋਂ ਹੋ ਕੇ ਲਗਭਗ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ 6 ਜ਼ੋਨਾਂ ਇੱਥੇ ਆਈਆਂ, 8-9 ਜ਼ੋਨਾਂ ਸਾਡੀਆਂ ਜ਼ਿਲ੍ਹਾ ਗੁਰਦਾਸਪੁਰ 'ਚ ਲੱਗੀਆਂ ਤੇ ਵੱਡੀ ਗਿਣਤੀ 'ਚ ਪਿੰਡਾਂ ਦੇ ਅਸੀਂ ਜਿੰਨੇ ਲੋਕ ਅਸੀਂ ਆਖੇ ਸੀ ਉਹਨਾਂ ਨਾਲੋਂ ਹਜ਼ਾਰਾਂ ਲੋਕ ਹੋਰ ਵੱਧ ਕੇ ਆਏ ਆ, ਕਿਉਂਕਿ ਦੁੱਖ ਬਹੁਤ ਵੱਡਾ ਵਾ ਇਹ। ਜ਼ਮੀਨ ਜਿਹੜੀ ਕਿਸਾਨ ਦੀ ਮਾਂ ਹੁੰਦੀ ਆ, ਸਾਡੇ ਤੇ ਬੰਨੇ ਨੂੰ ਕਹੀ ਲਾ ਦੇ ਨਾ ਕੋਈ, ਅਸੀਂ ਮਾਰਨ ਤੱਕ ਜਾਂਦੇ ਆ, ਉਹਨੂੰ ਕਤਲ ਕਰਨ ਤੱਕ ਜਾਂਦੇ ਆ। ਇੱਥੇ ਤੇ ਸਾਡਾ ਕਿੱਲਿਆਂ ਦੇ ਕਿੱਲੇ ਫ੍ਰੀ ਚ ਹੜੱਪਣਾ ਚਾਹੁੰਦਾ ਵਾ, ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਭਾਜੀ, ਆਪਣਾ ਨਾਮ ਦੱਸ ਦਿਓ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ।
ਸਰ, ਆਹ ਜਿਹੜੀ ਅੱਜ ਕਰਦੇ ਪਏ ਰੈਲੀ, ਕਿਸ
ਅੱਜ ਦੀ ਜਿਹੜੀ ਇਹ ਰੋਸ ਮਾਰਚ ਮੋਟਰਸਾਈਕਲ ਰੈਲੀ ਆ ਜਿਹੜੀ, ਇਹ ਲਗਭਗ ਪੰਜਾਬ ਦੇ 18 ਜ਼ਿਲ੍ਹਿਆਂ ਦੇ ਵਿੱਚ KMM ਦੀ ਰਹਿਨੁਮਾਈ ਦੇ ਹੇਠ ਹੁੰਦੀ ਪਈ ਆ। ਕਿਸਾਨ ਮਜ਼ਦੂਰ ਮੋਰਚਾ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ, ਉਹ ਲੈਂਡ ਪੂਲਿੰਗ ਪਾਲਿਸੀ ਜਿਹਦੇ ਤਹਿਤ ਸੂਬੇ ਦੀ ਸਰਕਾਰ ਨੇ ਲਗਭਗ 65,555 ਕਿੱਲੇ ਜ਼ਮੀਨ ਜਿਹੜੀ ਆ ਉਹ ਕਾਰਪੋਰੇਟ ਦਾ ਨਾਂ ਬਦਲ ਕੇ ਉਹਨੂੰ ਪਾਲਿਸੀ ਦੇ ਵਿੱਚ ਲਿਆ ਕੇ ਲਗਭਗ ਕਲੋਨੀਅਲਿਜ਼ਮ ਦੇ ਨਾਂ ਦੇ ਉੱਤੇ ਜਿਹੜਾ ਉਹਦਾ ਘਾਣ ਕਰਨ ਲੱਗੀ ਆ। ਉਹਦਾ ਵਿਰੋਧ ਆ ਪੂਰੇ ਪੰਜਾਬ ਦੇ ਵਿੱਚ ਕਿ ਪਹਿਲਾਂ ਹੀ ਭਾਰਤਮਾਲਾ ਪ੍ਰੋਜੈਕਟ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਉਹਦੇ 'ਚ ਲਗਭਗ ਅਸੀਂ 42,000 ਕਿੱਲਾ ਜਿਹੜਾ ਆਪਣਾ ਉਹ ਦੇ ਚੁੱਕੇ ਹਾਂ। ਸਰਕਾਰਾਂ ਦੇ ਲਈ ਇਹ ਵਿਕਾਸ ਮਾਡਲ ਹੋ ਸਕਦਾ ਹੈ, ਪਰ ਸੂਬੇ ਦੇ ਲਈ ਇਹ ਵਿਨਾਸ਼ ਮਾਡਲ ਆ। ਉਹ ਧਰਤੀ ਜਿਹੜੀ ਇਸ ਦੇਸ਼ ਦਾ ਲਗਭਗ 92% ਭੰਡਾਰਨ ਪੈਦਾ ਕਰਕੇ ਦਿੰਦੀ ਪਈ ਆ, ਉਸ ਧਰਤੀ ਦੇ ਉੱਤੇ ਇੰਡਸਟਰੀ ਬਣਾਉਣੀ, ਉਸ ਧਰਤੀ ਦੇ ਉੱਤੇ ਕਲੋਨੀਆਂ ਬਣਾਉਣੀਆਂ ਤੇ ਉਹਨਾਂ ਕਲੋਨੀਆਂ ਦੇ ਨਾਂ ਤੇ ਜ਼ਮੀਨ ਲੈ ਕੇ ਤੇ ਬਾਅਦ ਚ ਕਾਰਪੋਰੇਟ ਦੀਆਂ ਮਿੱਲਾਂ ਨੂੰ ਦੇ ਦੇਣੀ। ਸਾਡਾ ਸਵਾਲ ਆ ਕਿ ਲਹਿਰਾ ਗਾਗਾ ਵਾਲਾ ਥਰਮਲ ਪਲਾਂਟ ਲਈ ਐਕਵਾਇਰ ਹੋਈ ਜ਼ਮੀਨ ਤੇ ਕੀ ਬਣਿਆ? ਤਾਰਪੁਰ ਦੀ ਧਰਤੀ ਦੇ ਉੱਤੇ ਪੋਟੈਟੋ ਫਾਰਮ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ, ਉਹਦੇ ਤੇ ਕੀ ਬਣਿਆ? ਫਿਰ ਉਹ ਗੰਨਾ ਮਿਲ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ, ਉਹਦੇ ਤੇ ਕੀ ਬਣਿਆ? ਸਾਡਾ ਸਵਾਲ ਆ, ਪੰਜਾਬ ਵੱਖ-ਵੱਖ ਪ੍ਰੋਜੈਕਟਾਂ ਦੇ ਤਹਿਤ ਬਠਿੰਡੇ ਦੇ ਜਲੌਦ ਦੇ ਵਿੱਚ ਜਿਹੜੀ ਜ਼ਮੀਨ ਇਹਦੇ ਵਾਸਤੇ ਸੀ ਕਿ ਕਪਾਹ ਉਦਯੋਗ ਦੇ ਵਾਸਤੇ, ਉਹਦੇ ਤੇ ਕੀ ਬਣਿਆ? ਤੇ ਲਗਭਗ 29,681 ਏਕੜ ਉਹ ਜ਼ਮੀਨ ਜਿਹੜੀ ਲਗਭਗ 1986 ਤੋਂ ਲੈ ਕੇ ਲਗਾਤਾਰ ਸਨ 2009 ਤੱਕ ਪਹਿਲਾਂ ਅਕਵਾਇਰ ਹੁੰਦੀ ਆਈ, ਉਹਦੇ ਵਿੱਚ ਸਰਕਾਰ ਨੇ ਕੇਵਲ ਤੇ ਕੇਵਲ ਜ਼ਮੀਨਾਂ ਅਕਵਾਇਰ ਕਰਕੇ ਵੱਖ-ਵੱਖ ਉਦਯੋਗਾਂ ਦਾ ਨਾਂ ਦੇ ਕੇ ਕਦੇ ਕਪਾਹ ਉਦਯੋਗ, ਕਦੇ ਨਰਮਾ ਉਦਯੋਗ, ਕਦੇ ਮੰਡੀਆਂ, ਕਦੇ ਪਸ਼ੂ ਮੰਡੀਆਂ, ਕਦੇ ਗੰਨਾ ਮਿੱਲਾਂ ਤੇ ਕਦੇ ਵੱਖ-ਵੱਖ ਕਿਸਾਨਾਂ ਦੇ ਹਿੱਤ ਵਾਲੇ ਪ੍ਰੋਜੈਕਟਾਂ ਦੇ ਨਾਂ ਹੇਠ ਜ਼ਮੀਨਾਂ ਖਰੀਦ ਕੇ ਬਾਅਦ 'ਚ ਹੌਲੀ-ਹੌਲੀ ਉਹਨਾਂ ਦੇ ਇੰਤਕਾਲ ਜਿਹੜੇ ਨੇ ਉਹ ਕਾਰਪੋਰੇਟ ਦੀ ਇੰਡਸਟਰੀ ਨੂੰ ਦਿੱਤੇ ਨੇ। ਲੋਕ ਭੋਲੇ ਨਹੀਂ, ਭਗਵੰਤ ਮੋਦੀ ਵੱਲੋਂ ਤੇ ਸੂਬੇ ਦੇ ਕਿਸਾਨਾਂ ਦਾ ਤੁਹਾਡੇ ਵੱਲੋਂ ਘਾਣ ਕੀਤਾ ਜਾ ਰਿਹਾ, ਬਿਲਕੁਲ ਨਹੀਂ ਹੋਣ ਦਿਆਂਗੇ।
ਕਿੰਨੇ ਪਿੰਡਾਂ ਦੇ ਲੋਕ ਜਿਹੜੇ ਅੱਜ ਤੁਹਾਡੇ ਨਾਲ ਤੇ ਕਿੰਨਾ ਮੋਟਰਸਾਈਕਲ ਹੈ?
ਲਗਭਗ ਸਾਡੇ ਕੋਲ 1930 ਦੇ ਕਰੀਬ ਮੋਟਰਸਾਈਕਲ ਨੇ, ਸਾਡੇ ਕੋਲ 6 ਜ਼ੋਨਾਂ ਨੇ ਤੇ ਬਾਕੀ ਸਾਡੀਆਂ 9 ਜ਼ੋਨਾਂ ਜਿਹੜੀਆਂ ਉਹ ਗੁਰਦਾਸਪੁਰ ਦੇ ਵਿੱਚ ਲਗਭਗ 1800 ਮੋਟਰਸਾਈਕਲ ਦੇ ਨਾਲ ਪਿੰਡ ਘਰਾਲੇ ਕੋਠੇ, ਅਸੀਂ ਨਵਾਂ ਪਿੰਡ, ਪੰਜ ਖੜਲ, ਸ਼ਾਹਪੁਰਾ, ਹਰਦੋ ਝੰਡੇ ਤੇ ਹਸਨਪੁਰਾ ਜਿਹੜੇ ਪਿੰਡਾਂ ਦੀ ਜ਼ਮੀਨ ਆਈ ਆ, ਮੇਰੇ ਖੱਬੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੇਰੀ ਬਾਈਟ ਤੋਂ ਬਾਅਦ ਘੁਮਾ ਕੇ ਵੇਖੋ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਕਿੱਦਾਂ ਮਚੀ ਆ। ਇੱਕ ਪਾਸੇ ਭਾਰਤਮਾਲਾ ਦਾ ਪੁਲ ਆ, ਥੱਲੜੇ ਪਾਸੇ ਕਲੋਨੀ ਆ, ਉਸ ਤੋਂ ਅਗਲੇ ਪਾਸੇ ਲੈਂਡ ਪੂਲਿੰਗ ਆ। ਇਹਨਾਂ ਲੋਕਾਂ ਦਾ ਜੀਵਨ ਦੁੱਭਰ ਕਰ ਦਿੱਤਾ ਹੈ। ਕੌਡੀਆਂ ਦੇ ਭਾਅ ਕਰੋੜਾਂ ਦੀਆਂ ਜ਼ਮੀਨਾਂ ਹੁਣ ਨਹੀਂ ਜਾਣ ਦੇਣੀਆਂ।